ਪੰਜਾਬੀਆਂ ਦੀ ਇੱਕ ਫਿਤਰਤ ਹੈ ਕਿ ਉਹ ਹਮੇਸ਼ਾ ਕੁਝ ਨਾ ਕੁਝ ਵੱਖਰਾ ਕਰਨ ਦੀ ਸੋਚ ਆਪਣੇ ਮਨ ਵਿੱਚ ਰੱਖਦੇ ਹਨ ਅਤੇ ਉਹ ਸੋਚ ਤੇ ਖਰੇ ਵੀ ਉਤਰਦੇ ਹਨ। ਅਜਿਹੀ ਮਿਸਾਲ ਦੇਖਣ ਨੂੰ ਮਿਲੀ ਹੈ ਫਰੀਦਕੋਟ ਦੇ ਇੱਕ ਨੌਜਵਾਨ ਤੋਂ, ਜਿਹੜਾ ਕਿ ਕਿਸੇ ਟਾਈਮ ਗੱਤੇ ਦੇ ਡੱਬੇ ਬਣਾਉਣ ਵਾਲੀ ਫੈਕਟਰੀ ਵਿੱਚ ਕੰਮ ਕਰਦਾ ਸੀ। ਉੱਥੋਂ ਉਸ ਨੂੰ ਅਜਿਹਾ ਸ਼ੌਕ ਪੈਦਾ ਹੋਇਆ ਕਿ ਅੱਜ ਤੱਕ ਦਰਜਨਾਂ ਦੇ ਕਰੀਬ ਇਤਿਹਾਸੀ ਮਾਡਲ ਤਿਆਰ ਕਰ ਚੁੱਕਾ ਹੈ। ਸਭ ਤੋਂ ਅਹਿਮ ਗੱਲ ਉਸ ਨੌਜਵਾਨ ਦੇ ਸ਼ੌਕ ਦੀ ਇਹ ਸਾਹਮਣੇ ਆਈ ਹੈ ਕਿ ਉਹ ਇਸ ਵਕਤ ਫਰੀਦਕੋਟ ਦੇ ਸਿਵਲ ਹਸਪਤਾਲ ਵਿੱਚ ਨੌਕਰੀ ਕਰਦਾ ਹੈ। ਉਸ ਦੇ ਬਾਵਜੂਦ ਉਹ ਡਿਊਟੀ ਤੋਂ ਬਾਅਦ ਦੇਰ ਰਾਤ ਤੱਕ ਇਹਨਾਂ ਮਾਡਲਾਂ ਨੂੰ ਤਿਆਰ ਕਰਨ ਦੇ ਲਈ ਸਖਤ ਮਿਹਨਤ ਕਰਦਾ ਹੈ। ਸਾਡੀ ਟੀਮ ਵੱਲੋਂ ਬਿੰਦਰਪਾਲ ਨਾਂ ਦੇ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਗਈ। ਨੌਜਵਾਨ ਦਾ ਕਹਿਣਾ ਹੈ ਕਿ Punjab ਸਰਕਾਰ ਜਾਂ ਸਮਾਜਿਕ ਧਾਰਮਿਕ ਜਥੇਬੰਦੀਆਂ ਉਸ ਦੀ ਮਦਦ ਕਰਦੀਆਂ ਹਨ ਤਾਂ ਉਹ ਆਪਣੇ ਇਸ ਹੁਨਰ ਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਏਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Binderpal ਜੀ। ਪੇਸ਼ੇ ਵਜੋਂ CivilHospital Faridkot ਦੇ ਵਿੱਚ ਮੈਂ ਵਾਰਡ ਅਟੈਂਡਰ ਦੇ as a ward attendant job ਕਰਦਾ ਪਿਆ ਜੀ। ਆਹ ਜਿਹੜਾ ਆਰਟ ਦਾ ਕੰਮ ਹੈ ਮੇਰਾ, ਇਹ ਦੋ ਮਾਡਲ ਤੁਸੀਂ ਦੇਖ ਹੀ ਰਹੇ ਹੈਗੇ, ਇਹ ਬਣੇ ਪਏ ਆ। ਇਸ ਤੋਂ ਪਹਿਲਾਂ ਦਰਬਾਰ ਸਾਹਿਬ, GhantaGhar ਅਤੇ ਤਾਜ ਮਹਿਲ, ਕਾਫੀ ਇਸ ਤਰ੍ਹਾਂ ਦੇ ਮਾਡਲ ਮੈਂ ਬਣਾ ਚੁੱਕਿਆ, ਜਿਹਦੇ ਵਿੱਚ ਕਿ ਕਾਫੀ ਮੇਰੀ ਸਪੋਰਟ ਮੇਰੇ ਯਾਰ ਦੋਸਤ, ਸੱਜਣ ਮਿੱਤਰ ਸਿਵਲ ਹਸਪਤਾਲ ਦੇ ਸਾਰੇ ਕਰਦੇ ਹੈਗੇ ਆ। ਹਰੇਕ ਚੀਜ਼ ਦੇ ਵਿੱਚ ਘੱਟੋ ਘੱਟ ਇੱਕ ਜਿਵੇਂ ਵੱਡੀ ਆਈਟਮ ਬਣਾਈ ਹੈ, ਇਹਦੇ ਵਿੱਚ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਖਰਚਾ ਆ ਜਾਂਦਾ ਮੇਰਾ ਜੀ। ਅਤੇ ਇਹਦੇ ਵਿੱਚ ਕਈ ਵਾਰੀ ਫਾਈਨੈਂਸ਼ੀਅਲੀ ਇਸ ਤਰ੍ਹਾਂ ਸੱਜਣ ਮਿੱਤਰ ਸਾਰੇ ਰਲ ਮਿਲ ਕੇ ਕਰੀ ਜਾਂਦੇ ਅਸੀਂ। ਬਣਾਉਂਦਾ ਇਕੱਲਾ ਮੈਂ ਹੀ ਹੈਗਾ, ਬਾਕੀ ਬਸ ਸਪੋਰਟ ਮੇਰੀ ਪੂਰੀ ਹੈ ਸਾਰਿਆਂ ਵੱਲੋਂ। ਇਹ ਸਾਰਾ ਕੁਛ ਮੇਰਾ ਮਾਊਟ ਸ਼ੀਟ ਨਾਲ ਤਿਆਰ ਹੁੰਦਾ। ਇਹ ਇੱਕ ਅਲੱਗ ਕਿਸਮ ਦਾ ਗੱਤਾ ਹੁੰਦਾ ਜਿਹੜਾ ਸਫਾਈ 'ਚ ਹੁੰਦਾ, ਕਟਿੰਗ ਕਰਨ 'ਚ ਵਧੀਆ ਹੁੰਦਾ। ਮਾਊਟ ਸ਼ੀਟ ਨਾਲ ਤਿਆਰ ਕਰਦਾ ਸਾਰਾ ਕੁਛ ਮੈਂ ਜੀ। ਹੋਰ ਕੋਈ ਪੇਂਟ ਨਹੀਂ ਯੂਜ਼ ਕਰਦਾ, ਏਸ਼ੀਅਨ ਪੇਂਟ ਯੂਜ਼ ਕਰ ਦਿੰਦੇ। ਪੱਚੀ ਕੁ ਦਿਨਾਂ ਦੇ ਵਿੱਚ ਵਿੱਚ RamMandir ਤਿਆਰ ਹੋਇਆ ਅਤੇ ਵੀਹ ਕੁ ਦਿਨਾਂ ਦੇ ਵਿੱਚ ਵਿੱਚ ਠੰਡਾ ਬੁਰਜ ਗੁਰਦੁਆਰਾ ਸਾਹਿਬ ਤਿਆਰ ਹੋਇਆ।
ਤੁਸੀਂ ਨੌਕਰੀ ਕਰਦੇ ਹੋ, ਨੌਕਰੀ ਦੇ ਨਾਲ ਨਾਲ ਇਹਦੇ ਵਾਸਤੇ ਟਾਈਮ ਵੀ ਕਾਫੀ ਕੱਢਣਾ ਪੈਂਦਾ, ਫਿਰ ਕਿਵੇਂ ਕਰਦੇ ਹੋ ਸਾਰਾ?
ਬਹੁਤ ਟਾਈਮ ਕੱਢਣਾ ਪੈਂਦਾ ਇਹਦੇ ਵਾਸਤੇ ਜੀ। ਇੱਕ ਇੱਕ ਸ਼ੌਂਕ ਹੈ ਮੇਰਾ ਜੀ। ਇਹਦੇ ਵਿੱਚ ਮੈਨੂੰ ਮਤਲਬ ਕਿ ਨੌਕਰੀ ਤੋਂ ਬਾਅਦ ਜੇ ਮੈਂ ਕੋਈ ਪ੍ਰੋਜੈਕਟ ਬਣਾ ਬਣਾਉਣਾ ਸ਼ੁਰੂ ਕਰ ਦਿੰਦਾ ਨਾ, ਫਿਰ ਮੈਂ ਟਾਈਮ ਲਾਜ਼ਮੀ ਕੱਢਦਾ। ਇਹਦੇ ਵਿੱਚ ਇਹ ਨਹੀਂ ਕੋਈ ਵੀ ਸਪੈਸ਼ਲ ਟਾਈਮ ਰੱਖਿਆ, ਇਹਦੇ ਵਿੱਚ ਵੀ ਇਹ ਹੈ ਵੀ ਮੈਂ ਆਪਦੀ ਨੌਕਰੀ ਜੇ ਮੋਰਨਿੰਗ ਕਰਨੀ ਹੈ ਤਾਂ ਨਾਈਟ ਮੇਰੇ ਕੋਲ ਸਾਰੀ ਆਪਦੀ ਹੈ, ਉਹ ਨਾਈਟ ਦੇ ਵਿੱਚ ਵਰਕ ਕਰਦਾ ਫਿਰ ਸਾਰਾ। ਜਿਨ੍ਹਾਂ ਨੇ RamMandir ਬਣਵਾਇਆ, ਇਹ ਸ਼ੌਂਕ ਤਾਂ ਮੇਰਾ ਜਦੋਂ ਉਦਘਾਟਨ ਹੋਇਆ ਸੀ ਉਦੋਂ ਤੋਂ ਹੀ ਸੀਗਾ ਜੀ ਵੀ ਬਣਾਵਾਂ, ਪਰ ਵੀ ਗਿਫਟ ਉਹਨਾਂ ਨੂੰ ਹੀ ਕਰਨ ਦੀ ਇੱਛਾ ਵੀ ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਤਾਈਂ ਪਹੁੰਚ ਜਾਵੇ ਜੀ। ਇਹ ਫਰੀਦਕੋਟ ਦੀ ਇਤਿਹਾਸਿਕ ਚੀਜ਼ਾਂ ਤਿਆਰ ਕੀਤੀਆਂ, ਹੁਣ ਮੈਂ ਨੈਸ਼ਨਲ ਲੈਵਲ ਦੀਆਂ ਇਤਿਹਾਸਿਕ ਚੀਜ਼ਾਂ ਤਿਆਰ ਕਰੂੰਗਾ, ਜਿਵੇਂ ਕਿ ਕਿਲ੍ਹੇ ਹੋ ਗਏ, ਹੋਰ ਮਹਿਲ ਵਗੈਰਾ ਹੋ ਗਏ, ਸਾਰਾ ਕੁਝ ਕਰੂੰਗਾ ਤਿਆਰ ਜੀ।
ਕਾਫੀ ਮਾਡਲ ਜਿਹੜੇ ਤੁਸੀਂ ਤਿਆਰ ਕਰ ਚੁੱਕੇ ਆ, ਇਹ ਵੀ ਪਤਾ ਲੱਗਿਆ ਕਿ ਉਹ ਤੁਸੀਂ ਉੱਚ ਅਧਿਕਾਰੀਆਂ ਤੇ ਕੁਝ ਲੀਡਰਾਂ ਨੂੰ ਵੀ ਜਿਹੜੇ।
ਸਭ ਤੋਂ ਪਹਿਲਾਂ Faridkot ਦਾ ਘੰਟਾ ਘਰ ਵਾਈਸ ਚਾਂਸਲਰ ਜੀ ਨੂੰ, ਉਸ ਤੋਂ ਬਾਅਦ ਯੂਨੀਵਰਸਿਟੀ ਦਾ, ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ ਬਣਾਇਆ ਸੀਗਾ, ਉਹ ਵੀ ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਸੀਗਾ। ਅਤੇ ਫਿਰ ਆਪਣੇ ਵਾਲਮੀਕ ਤੀਰਥ ਅੰਮ੍ਰਿਤਸਰ, ਉਹਨਾਂ ਦਾ ਮਾਡਲ ਬਣਾਇਆ ਸੀ, ਜਿਹੜਾ ਕਿ ਓ ਐਸ ਡੀ ਸਾਹਿਬ ਸੀ ਸਨੀ ਬਰਾੜ, ਉਹਨਾਂ ਨੂੰ ਗਿਫਟ ਕੀਤਾ ਸੀ ਉਦੋਂ। ਫਿਰ ਉਸ ਤੋਂ ਬਾਅਦ ਘੰਟਾ ਘਰ ਦਾ ਮਾਡਲ ਬਣਾਇਆ, ਜਿਹੜਾ ਕਿ ਕੁਸ਼ਲਦੀਪ ਸਿੰਘ ਢਿੱਲੋਂ ਜੀ ਨੂੰ, ਐਮ ਐਲ ਏ ਸਾਹਿਬ, ਇਹਨਾਂ ਨੂੰ ਗਿਫਟ ਕੀਤਾ ਸੀਗਾ। ਅਤੇ ਫਿਲਹਾਲ ਹੁਣ ਆਪਣੇ ਸਪੀਕਰ ਸਾਹਿਬ KultarSinghSandhwan, ਇਹਨਾਂ ਦੇ ਬਰਥਡੇ 'ਤੇ KartarpurSahib ਦਾ ਮਾਡਲ ਇਹਨਾਂ ਨੂੰ ਗਿਫਟ ਕੀਤਾ।
ਠੰਡਾ ਬੁਰਜ ਜਿਹੜਾ ਤੁਸੀਂ ਤਿਆਰ ਕੀਤਾ ਹੈ, ਇਹ ਕਿਹਨੂੰ ਗਿਫਟ ਕਰਨਾ ਚਾਹੁੰਦੇ ਤੁਸੀਂ?
ਨਹੀਂ, ਇਹ ਗਿਫਟ ਨਹੀਂ ਜੀ, ਇਹ ਠੰਡਾ ਬੁਰਜ ਤਾਂ ਜਦੋਂ ਆਪਣੇ ਨਵੰਬਰ ਦਸੰਬਰ ਦੇ ਵਿੱਚ ਸ਼ਹੀਦੀਆਂ ਆਉਣਗੀਆਂ, ਉਦੋਂ ਮੈਂ ਉੱਥੇ ਸੰਗਤਾਂ ਦੇ ਰੂਬਰੂ ਕਰਨਾ ਚਾਹੁੰਦਾ ਜੀ। ਅਤੇ ਕੋਸ਼ਿਸ਼ ਮੇਰੀ ਇਹ ਹੈ ਵੀ ਗਿਫਟ ਕਿਸੇ ਨੂੰ ਨਹੀਂ ਕਰਨਾ, ਜੇ ਦਿੱਤਾ ਤਾਂ ਉੱਥੇ ਹੀ ਉਹ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ, ਉੱਥੇ ਹੀ ਹਾਂਜੀ ਗਿਫਟ ਕਰੂੰਗਾ ਜੀ।
ਦੀ ਮੰਗ ਕੋਈ ਕਿਸੇ?
ਮੰਗ ਤਾਂ ਮੇਰੀ ਇਹੀ ਹੈ ਜੀ, ਕਿਉਂਕਿ ਮੇਰੀ ਕਲਾ ਹੈਗੀ ਆ, ਮੈਂ ਇਹਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਾ ਚਾਹੁੰਦਾ। ਵੀ ਮੈਂ ਕਹਿੰਦਾ ਵੀ ਸਰਕਾਰ ਕੋਈ ਨਾ ਕੋਈ ਹੈਲਪ ਕਰੇ ਵੀ ਵੀ ਕਿਸੇ ਹਿਸਾਬ ਨਾਲ ਵੀ ਇਹ ਮੇਰੇ ਮੇਰੇ ਵਰਗੇ ਹੋਰ ਵੀ ਕਲਾਕਾਰ ਹੈਗੇ ਆ, ਸਾਰੇ ਪ੍ਰਮੋਟ ਕੀਤੇ, ਹੈਲਪ ਮਿਲੇ ਸਾਰਿਆਂ ਨੂੰ ਜੀ।